ਸੋ ਹੇ ਗਾਇਸ, ਅੱਜ ਮੈਂ ਕਰਨ ਲੱਗੀ ਹਾਂ ਆਪਣੇ ਮੇਕਅਪ। ਥੋੜ੍ਹਾ ਜਿਹਾ ਬਰਾਊਨ ਲੁੱਕ ਵਿੱਚ ਮੇਰਾ ਦਿਲ ਕੀਤਾ ਮੇਕਅਪ ਕਰਨ ਨੂੰ। ਸਭ ਤੋਂ ਪਹਿਲਾਂ ਫੇਸ ਮੇਰਾ ਕਲੀਨ ਸੀਗਾ ਕਲੀਨਜ਼ਿੰਗ ਵਾਈਪਸ ਨਾਲ। ਉਸ ਤੋਂ ਬਾਅਦ ਮੈਂ ਆਪਣਾ ਟੋਨਰ ਲਗਾਇਆ। ਟੋਨਰ ਨੂੰ ਐਬਜ਼ੌਰਬ ਕਰਨ ਤੋਂ ਬਾਅਦ ਮੈਂ ਲਗਾਇਆ ਮੋਇਸਚਰਾਈਜ਼ਰ। ਸੋ ਵਿੰਟਰਸ ਆ ਗਏ ਨੇ, ਮੋਇਸਚਰਾਈਜ਼ਰ ਥੋੜ੍ਹਾ ਮੈਂ ਜ਼ਿਆਦਾ ਲਗਾਉਂਗੀ ਕਿਉਂਕਿ ਸਕਿਨ ਆਇਲੀ ਤੋਂ ਡਰਾਈ ਹੋ ਰਹੀ ਆ। ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਠੰਡ ਸੀ, ਜਿਹਦੇ ਕਰਕੇ ਮੈਂ ਆਪਣਾ ਦੇਖ ਸਕਦੇ ਹੋ ਪੂਰਾ ਰੈਡੀ ਸੀਗੀ। ਐਂਡ ਥੋੜ੍ਹਾ ਜਿਹਾ ਮੇਕਅਪ ਸਮੇਂ ਮੈਂ ਆਪਣਾ ਨਾ ਬਾਜ਼ੂ ਉੱਪਰ ਕੀਤੇ ਹੋਏ ਸੀਗੇ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਮੋਇਸਚਰਾਈਜ਼ਰ ਤੋਂ ਬਾਅਦ ਮੈਂ ਲਗਾ ਰਹੀ ਹਾਂ ਪ੍ਰਾਈਮਰ। ਪ੍ਰਾਈਮਰ ਨੂੰ ਮੈਂ ਅੱਛੀ ਤਰ੍ਹਾਂ ਲਗਾਉਂਗੀ ਆਈਸ ਦੇ ਨੀਚੇ, ਵਾਟਰ ਆਈਜ਼ ਦੇ, ਤਾਂ ਕਿ ਮੇਰੇ ਓਪਨ ਪੋਰਸ ਕਵਰ ਹੋ ਜਾਣ। ਓਪਨ ਪੋਰਸ ਕਵਰ ਕਰਨ ਤੋਂ ਬਾਅਦ 2-3 ਮਿੰਟ ਬਾਅਦ ਮੈਂ ਆਪਣਾ ਲਾਉਂਗੀ colour corrector. So guys, colour corrector ਮਿਲਦਾ ਹੋਇਆ ਮੈਂ ਆਪਣੀ ਸਕਿਨ ਟੋਨ ਦਾ ਸ਼ੇਡ ਲੂੰਗੀ। ਐਂਡ ਵਿੰਟਰਸ ਦੇ ਵਿੱਚ ਕਲਰ ਕਰੈਕਟਰ ਵਿੱਚ ਤੁਸੀਂ ਸਿਰਮ ਵਗੈਰਾ ਪਾ ਸਕਦੇ ਹੋ, ਆਇਲ ਵਗੈਰਾ, ਜਿੱਦਾਂ ਕਿ ਜੈਨਸਨਸ ਬੇਬੀ ਆਇਲ ਪਾ ਸਕਦੇ ਹੋ ਜੇਕਰ ਤੁਸੀਂ ਕੋਈ ਉੱਦਾਂ ਦਾ ਸਿਰਮ ਯੂਜ਼ ਨਹੀਂ ਕਰਨਾ ਤਾਂ। ਐਂਡ ਇਸ ਟਾਈਮ ਪ੍ਰੈਜ਼ੈਂਟ ਮੇਰੇ ਕੋਲ ਆਇਲ ਨਹੀਂ ਹੈਗਾ ਸੀਗਾ, ਜਿਹਦੇ ਕਰਕੇ ਮੇਰਾ ਕਰੈਕਟਰ ਅੱਛੀ ਤਰ੍ਹਾਂ ਲੱਗ ਨਹੀਂ ਰਿਹਾ ਸੀ, ਬਟ ਫਿਰ ਵੀ ਮੈਂ ਆਪਣਾ ਜਿੱਦਾਂ ਵੀ ਕਰਕੇ ਐਡਜਸਟ ਕੀਤਾ, ਲਗਾਇਆ, ਬਿਲਕੁਲ ਮੈਚ ਕਰਦਾ ਹੋਇਆ ਸਕਿਨ ਸ਼ੇਡ ਦਾ। ਅੱਛੀ ਤਰ੍ਹਾਂ ਉਸਨੂੰ ਮੈਂ ਕੀਤਾ ਬਲੈਂਡ। ਬਲੈਂਡਿੰਗ ਤੋਂ ਬਾਅਦ ਮੈਂ ਦੇਖ ਸਕਦੇ ਹੋ, ਬਲੈਂਡਰ ਮੇਰਾ ਅੱਛੀ ਤਰ੍ਹਾਂ ਕਲੀਨ ਸੀ, ਵਾਸ਼ ਕੀਤਾ ਹੋਇਆ ਸੀਗਾ। Then ਮੈਂ ਆਪਣਾ ਲਗਾ ਰਹੀ ਹਾਂ, ਬਲੈਂਡ ਕਰ ਰਹੀ ਹਾਂ ਕਲਰ ਕਰੈਕਟਰ ਨੂੰ। ਸੋ ਗਾਇਸ, ਕਲਰ ਕਰੈਕਟਰ ਬਲੈਂਡ ਕਰਨ ਤੋਂ ਬਾਅਦ ਮੈਂ ਨਿਊਟਰਲਾਈਜ਼ ਨਹੀਂ ਕਰੂੰਗੀ ਕਿਉਂਕਿ ਸਕਿਨ ਸ਼ੇਡ ਦਾ ਹੀ ਮੈਚ ਕੀਤਾ ਹੋਇਆ ਮੈਂ ਲਗਾਇਆ ਸੀਗਾ। Then ਉਸ ਤੋਂ ਬਾਅਦ ਫਾਊਂਡੇਸ਼ਨ ਵਿੱਚ ਫੇਸਿਸ ਕੈਨੇਡਾ ਕਰੀਮ ਨੂੰ ਮੈਂ ਮਿਕਸ ਕਰਕੇ ਲਗਾ ਰਹੀ ਹਾਂ। ਤੁਸੀਂ ਦੇਖ ਸਕਦੇ ਹੋ, ਮਾਸ ਦਾ ਮੇਰੇ ਕੋਲ ਫਾਊਂਡੇਸ਼ਨ ਸੀਗਾ। Then faces Canada ਦੀ ਕਰੀਮ ਨੂੰ ਮੈਂ ਵਿੱਚ ਮਿਕਸ ਕੀਤਾ ਤਾਂ ਕਿ ਮੇਰੇ ਫੇਸ 'ਤੇ ਇੱਕ ਅਲੱਗ ਜਿਹਾ ਗਲੋ ਆਏ। Then ਮੈਂ ਡੈਬ ਡੈਬ ਕੀਤਾ। ਥੋੜ੍ਹਾ ਜਿਹਾ ਮੇਰਾ ਕੈਮਰਾ ਸੈਟਅਪ ਨਹੀਂ ਆ ਰਿਹਾ ਸੀ। ਸੋ ਹੇ ਐਵਰੀਵਨ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਅੱਛੀ ਤਰ੍ਹਾਂ ਮੈਂ ਬਲੈਂਡ ਕਰੂੰਗੀ ਫਾਊਂਡੇਸ਼ਨ ਕਰੀਮ ਨੂੰ ਮਿਕਸ ਕਰਕੇ ਲਗਾਉਣ ਤੋਂ ਬਾਅਦ। ਫਟਾਫਟ ਮੈਂ ਆਪਣਾ ਬਲੈਂਡਿੰਗ ਵੱਲ ਧਿਆਨ ਦਿੱਤਾ ਕਿਉਂਕਿ ਡਰਾਈ ਸਕਿਨ 'ਤੇ ਬਹੁਤ ਛੇਤੀ ਫਾਊਂਡੇਸ਼ਨ ਇਹ ਵਾਲਾ ਲੱਗ ਜਾਂਦਾ ਹੈਗਾ, ਤਾਂ ਇਸ ਕਰਕੇ ਬਲੈਂਡਿੰਗ ਨੂੰ ਫਟਾਫਟ ਮੈਂ ਸਟਾਰਟ ਕੀਤਾ। ਐਨਾ ਫਾਸਟ ਵੀ ਨਹੀਂ ਕੀਤਾ ਤਾਂ ਕਿ ਸਕਿਨ ਦੇ ਵਿੱਚ ਲੱਗੇ ਹੀ ਨਾ। ਥੋੜ੍ਹਾ ਥੋੜ੍ਹਾ ਹਲਕਾ ਸਟਾਰਟਿੰਗ ਜ਼ਿਆਦਾ ਕੀਤਾ ਕਿ ਵਧੀਆ ਲੱਗ ਜਾਵੇ, ਯਾਨੀ ਕਿ ਡਰਾਈ ਨਾ ਹੋਵੇ ਸਕਿਨ ਦੇ ਵਿੱਚ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਅਲੱਗ ਗਲੋ ਜਿਹਾ ਅਤੇ ਬਹੁਤ ਵਧੀਆ ਮਤਲਬ ਕਿ ਲੱਗ ਗਿਆ ਸੀ ਫਾਊਂਡੇਸ਼ਨ। ਉਸ ਤੋਂ ਬਾਅਦ ਮੈਂ ਲਾਈਟ ਲਾਈਟ ਜਿਹਾ ਆਪਣਾ ਮੈਚ ਕਰਦਾ ਹੋਇਆ ਸਕਿਨ ਨਾਲ ਲਿਆ ਕੰਸੀਲਰ, ਤਾਂ ਕਿ ਮੇਰਾ ਫੇਸ ਕੰਸੀਲ ਹੋ ਜਾਏ।
ਤਾਂ ਜਿੱਥੇ ਜਿੱਥੇ ਮੈਨੂੰ ਨੀਡ ਸੀਗੀ, ਮੈਂ ਆਪਣਾ ਕੰਸੀਲ ਲਗਾਇਆ। ਕੰਸੀਲ ਲਗਾਉਣ ਤੋਂ ਬਾਅਦ ਆਪਣਾ ਮੈਂ ਉਸਨੂੰ ਬਲੈਂਡ ਕਰੂੰਗੀ। ਸੋ ਗਾਇਸ, ਮੇਰੀ ਤਬੀਅਤ ਠੀਕ ਨਹੀਂ ਹੋਈ ਪਈ, ਤੁਸੀਂ ਮੇਰੀ ਆਵਾਜ਼ ਦੇਖ ਹੀ ਸਕਦੇ ਹੋ ਬਦਲੀ ਪਈ ਆ, ਹੈ ਨਾ? ਤਾਂ ਬਹੁਤ ਜ਼ਿਆਦਾ ਠੰਡ ਕਾਰਨ, ਇਸ ਕਰਕੇ ਆਪਣਾ ਤੁਸੀਂ ਵੀ ਧਿਆਨ ਰੱਖਿਆ ਕਰੋ ਠੰਡ ਵਿੱਚ। ਬਾਕੀ ਮੈਂ ਤਾਂ ਆਪਣੇ ਹੱਬੀ ਨਾਲ ਗਈ ਸੀਗੀ ਅੱਜ ਟ੍ਰਿਪ 'ਤੇ, ਅਤੇ ਥੋੜ੍ਹਾ ਜਿਹਾ ਬਿਮਾਰ ਹੋ ਗਈ ਕਿਉਂਕਿ ਬਹੁਤ ਠੰਡ ਕਾਰਨ, ਹੈ ਨਾ? ਬਾਕੀ ਦੇਖ ਸਕਦੇ ਹੋ ਤੁਸੀਂ ਆਪਣਾ। ਫਿਰ ਮੈਂ ਫਟਾਫਟ ਕੀ ਕੀਤਾ, ਬਲੈਂਡਿੰਗ ਕਰਨ ਤੋਂ ਬਾਅਦ ਕੰਪੈਕਟ ਪਾਊਡਰ ਨਾਲ ਲੌਕ ਕਰੂੰਗੀ ਤਾਂ ਕਿ ਮੇਰਾ ਕੰਸੀਲ ਲੌਕ ਹੋ ਜਾਵੇ। ਸੋ ਗਾਇਸ, ਕੰਪੈਕਟ ਪਾਊਡਰ ਲਗਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਖਾਸ ਕਰਕੇ ਵਿੰਟਰਸ ਵਿੱਚ ਪਾਊਡਰ ਵਗੈਰਾ ਜਿੱਦਾਂ ਕਿ ਮੇਕਅਪ ਕਰਨਾ, ਹੈ ਨਾ, ਬਹੁਤ ਹੀ ਅੱਛਾ ਰਹਿੰਦਾ ਹੈਗਾ। ਵੈਸੇ ਵੀ ਮੇਰਾ ਮੇਕਅਪ ਕਾਫੀ ਲੌਂਗ ਟਾਈਮ ਤੱਕ ਰਿਹਾ ਸੀ, ਨਾਈਟ ਟਾਈਮ ਤੱਕ। ਤਾਂ ਵਾਟਰਪਰੂਫ ਸੀ ਬਿਲਕੁਲ, ਹੈ ਨਾ, ਇੱਧਰ ਉੱਧਰ ਬਿਲਕੁਲ ਵੀ ਨਹੀਂ ਹੋਇਆਗਾ। ਆਈਜ਼ ਮੇਕਅਪ ਮੈਂ ਬਹੁਤ ਕਿਊਟ ਜਿਹਾ ਕੀਤਾ ਸੀਗਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਮੈਂ ਆਪਣਾ ਆਈ ਸ਼ੈਡੋ ਪੈਲੇਟ ਲਈ, ਮੇਰੀ ਥਰੈਡਿੰਗ ਕਰਵਾਉਣ ਵਾਲੀ ਹੋਈ ਪਈ ਆ, ਬਟ ਫਿਰ ਵੀ ਮੈਂ ਹਲਕਾ ਹਲਕਾ ਆਪਣੇ ਆਈਬ੍ਰੋ ਨੂੰ ਫਿਲ ਕੀਤਾ। ਆਈਬ੍ਰੋ ਫਿਲਿੰਗ ਕਰਨ ਤੋਂ ਬਾਅਦ ਮੈਂ ਆਪਣੇ ਬਲੈਂਡਰ ਨਾਲ ਹੀ ਬਲਸ਼ ਲਗਾਇਆ, ਬਹੁਤ ਹੀ ਕਿਊਟ ਲੱਗ ਰਿਹਾ ਸੀਗਾ। ਬਲਸ਼ ਲਗਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਹਾਈਲਾਈਟਰ ਅੱਜ ਮੈਂ ਨਹੀਂ ਲਗਾਉਂਗੀ। ਉਸ ਤੋਂ ਬਾਅਦ ਮੈਂ ਮਿਨੀ ਵਾਲਾ ਬਲਸ਼ ਲਿਆ ਆਪਣਾ, ਉਸ ਨਾਲ ਡਸਟ ਆਫ ਕੀਤਾ। Then ਉਸ ਤੋਂ ਬਾਅਦ ਮੈਂ ਆਪਣਾ ਬਰਾਊਨ ਸ਼ੇਡ ਲਾਈਟ ਜਿਹਾ ਲਿਆ ਆਪਣਾ eye shadow colour and dark light brown ਨੂੰ ਮਿਕਸ ਕਰਕੇ ਥੋੜ੍ਹਾ ਥੋੜ੍ਹਾ ਮੈਂ ਸਮੋਕੀ ਆਈਸ ਤਰ੍ਹਾਂ ਬਲੈਂਡਿੰਗ ਕੀਤਾ। ਜ਼ਿਆਦਾ ਵੀ ਨਹੀਂ ਕੀਤਾ, ਬਿਲਕੁਲ ਲਾਈਟ ਲਾਈਟ ਜਿਹਾ ਸੀਗਾ। ਐਂਡ ਮੈਨੂੰ ਸ਼ਿਮਰੀ ਆਈ ਸ਼ੈਡੋ ਇੰਨੇ ਪਸੰਦ ਆ ਨਾ, ਸ਼ਿਮਰ ਲਗਾਉਣਾ ਬਹੁਤ ਜ਼ਿਆਦਾ ਪਸੰਦ ਆ। ਚਾਹੇ ਮੇਰੀ ਕਿਸੇ ਤਰ੍ਹਾਂ ਦੀ ਵੀ ਡਰੈਸ ਪਾਈ ਹੋਵੇ, ਬਟ ਮੈਨੂੰ ਉਹ ਬਹੁਤ ਪਸੰਦ ਆ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ, ਮੈਂ ਆਪਣਾ ਬਰੱਸ਼ ਨਾਲ ਹੀ ਉਸਨੂੰ ਅੱਛੀ ਤਰ੍ਹਾਂ ਬਲੈਂਡ ਕਰੂੰਗੀ ਤਾਂ ਕਿ ਥੋੜ੍ਹਾ ਥੋੜ੍ਹਾ ਸਮੋਕੀ ਹੋ ਜਾਏ। ਉਸ ਤੋਂ ਬਾਅਦ ਮੈਂ ਆਪਣੀ ਦੂਸਰੀ ਪੈਲੇਟ ਦੇ ਵਿੱਚੋਂ ਆਪਣਾ ਲਿਆ, ਸ਼ਿਮਰ ਲਿਆ, ਜੋ ਕਿ ਗੋਲਡਨ ਟਾਈਪ ਜਿਹਾ ਸੀਗਾ, ਵਿੱਚ ਰੈੱਡ ਵਾਲੀ ਸ਼ਾਈਨਿੰਗ ਜਿਹੀ ਸੀਗੀ ਅਤੇ ਬਹੁਤ ਹੀ ਪਿਆਰਾ ਲੱਗ ਰਿਹਾ ਸੀ, ਬਿਲਕੁਲ ਵੀ ਇੱਧਰ ਤੋਂ ਇੱਧਰ ਨਹੀਂ ਹੋਇਆ ਸੀਗਾ। Then ਉਸ ਤੋਂ ਬਾਅਦ ਮੈਂ ਲਗਾਇਆ ਲਾਈਨਰ। ਲਾਈਨਰ ਨੂੰ ਮੈਂ ਥੋੜ੍ਹਾ ਜਿਹਾ ਮੋਟਾ ਜਿਹਾ ਲਗਾਉਂਗੀ ਤਾਂ ਕਿ ਵਧੀਆ ਲੱਗੇ, ਹੈ ਨਾ? ਤਾਂ ਦੇਖ ਸਕਦੇ ਹੋ ਤੁਸੀਂ, ਸੇਮ ਹੀ ਦੋਨਾਂ ਅੱਖਾਂ 'ਤੇ ਲਗਾਉਂਗੀ ਲਾਈਨਰ ਐਂਡ ਵਾਟਰ ਲਾਈਨ ਨੂੰ ਵੀ ਥੋੜ੍ਹਾ ਥੋੜ੍ਹਾ ਨੀਚੇ ਫਿਲਿੰਗ ਕਰੂੰਗੀ। ਉਸ ਤੋਂ ਬਾਅਦ ਮੈਂ ਲਗਾਉਂਗੀ ਮਸਕਾਰਾ।
ਸੋ ਗਾਇਸ, ਮਸਕਾਰਾ ਲਗਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਬਹੁਤ ਹੀ ਪਿਆਰੀਆਂ ਮੇਰੀਆਂ ਅੱਖਾਂ ਲੱਗ ਰਹੀਆਂ ਸੀ ਐਂਡ ਮੇਰਾ ਮੇਕਅਪ ਹੋ ਚੁੱਕਿਆ ਸੀਗਾ। Then ਉਸ ਤੋਂ ਬਾਅਦ ਮੈਂ ਲਗਾਉਂਗੀ ਲਿਪਸਟਿਕ। ਲਿਪਸਟਿਕ ਲਗਾਉਣ ਤੋਂ ਬਾਅਦ ਮੈਂ ਆਪਣੇ ਸਕਿਨ, ਯਾਨੀ ਕਿ ਲਿਪਸਟਿਕ ਲਈ ਮੈਂ ਸਕਿਨ ਕਲਰ ਦੀ ਲਿਪਸਟਿਕ ਸੀ ਜੋ ਕਿ ਬਹੁਤ ਹੀ ਜ਼ਿਆਦਾ ਵਧੀਆ ਸੀਗੀ। ਇਸ ਨੂੰ ਅੱਛੀ ਤਰ੍ਹਾਂ ਮੈਂ ਡਰਾਈ ਕਰੂੰਗੀ। ਡਰਾਈ ਹੋਣ ਤੋਂ ਬਾਅਦ 2-3 ਮਿੰਟ ਬਾਅਦ ਮੈਂ ਆਪਣਾ ਲਗਾਉਂਗੀ ਬਰਾਊਨ ਵਾਲੀ ਲਿਪਸਟਿਕ। ਸੋ ਦੇਖ ਸਕਦੇ ਹੋ ਤੁਸੀਂ, ਉਸ ਤੋਂ ਬਾਅਦ ਥੋੜ੍ਹਾ ਜਿਹਾ ਕੈਮਰੇ ਵਿੱਚ ਇਸ ਤਰ੍ਹਾਂ ਆ ਰਿਹਾ, ਬਟ ਬਿਲਕੁਲ ਰੀਅਲ ਦੇ ਵਿੱਚ ਬਹੁਤ ਵਧੀਆ ਲਿਪਸਟਿਕ ਲੱਗੀ ਸੀ। ਬਹੁਤ ਸਾਰੇ ਕਹਿੰਦੇ ਤੁਸੀਂ ਲਿਪਸਟਿਕ ਨਹੀਂ ਸਹੀ ਲਾਉਂਦੇ, ਇਹ ਨਹੀਂ ਲਾਉਂਦੇ, ਉਹ ਨਹੀਂ ਲਾਉਂਦੇ। ਦੇਖੋ, ਕੈਮਰੇ ਦੀ ਮੇਰੀ ਅੱਗੋਂ ਸੈਟਿੰਗ ਹੀ ਕੁਛ ਇਸ ਤਰ੍ਹਾਂ ਹੁੰਦੀ ਹੈ। ਐਡੀਟਿੰਗ ਸਮੇਂ ਨਾ ਮੈਨੂੰ ਖੁਦ ਨੂੰ ਵੀ ਲੱਗ ਰਿਹਾ ਕਿ ਇੱਥੇ ਸਹੀ ਨਹੀਂ ਲੱਗ ਰਿਹਾ, ਪਰ ਰੀਅਲ ਵਿੱਚ ਬਿਲਕੁਲ ਸਹੀ ਹੁੰਦਾ। ਜ਼ਰੂਰੀ ਨਹੀਂ ਹੁੰਦਾ ਜੋ ਫੋਨ 'ਚ ਚੀਜ਼ ਹੁੰਦੀ ਆ ਉਹ ਰੀਅਲ 'ਚ ਨਹੀਂ ਹੁੰਦੀ, ਹੈ ਨਾ? ਤਾਂ ਇਸ ਕਰਕੇ ਬਲੀਵ ਨਾ ਕਰਿਆ ਕਰੋ, ਬਟ ਰੀਅਲ 'ਚ ਮੇਰਾ ਫੋਨ ਨਾਲੋਂ ਵੀ ਬਹੁਤ ਵਧੀਆ ਮੇਕਅਪ ਹੋਇਆ ਸੀਗਾ। ਤਾਂ ਲਾਸਟ 'ਤੇ ਮੈਂ ਲਗਾਉਂਗੀ ਫਿਕਸਰ। ਫਿਕਸਰ ਨੂੰ ਅੱਛੀ ਤਰ੍ਹਾਂ ਐਬਜ਼ੋਰਬ ਕਰੂੰਗੀ ਤਾਂ ਕਿ ਮੇਕਅਪ ਲੌਕ ਰਹੇ। ਗਲੋਈ ਫਿਕਸਰ ਸੀ ਮੇਰਾ। Then ਉਸ ਤੋਂ ਬਾਅਦ ਮੇਰਾ ਦਿਲ ਕੀਤਾ ਬਿੰਦੀ ਲਗਾਉਣ ਨੂੰ। ਤਾਂ ਉਸ ਤੋਂ ਬਾਅਦ ਵੈਸੇ ਵੀ ਇਹ ਵਾਲਾ ਡਿਮਾਂਡ ਸੀ ਮੇਰੇ ਹਸਬੈਂਡ ਦੀ ਇਹ ਵਾਲਾ ਮੇਕਅਪ ਕਰਨ। ਉਹਨਾਂ ਨੇ ਮੈਨੂੰ ਦਿਖਾਇਆ ਸੀ, ਕਹਿੰਦੇ ਇੱਦਾਂ ਦਾ ਮਤਲਬ ਕਿ ਤੁਸੀਂ ਲੁੱਕ ਕ੍ਰੀਏਟ ਕਰੋ ਬਰਾਊਨ ਸ਼ੇਡ ਦੇ ਵਿੱਚ। ਮੈਂ ਕਿਹਾ ਚਲੋ ਠੀਕ ਹੈ ਜੀ, ਬਟ ਉਹ ਮੇਰੇ ਆਇਲ ਲੱਗਾ ਹੋਇਆ ਸੀ ਵਾਲਾਂ 'ਤੇ, ਫਿਰ ਵੀ ਮੈਂ ਸਿੰਪਲ ਜਿਹਾ ਆਪਣੇ ਬੰਨ ਕੀਤਾ ਹੋਇਆ ਸੀ ਪਿੱਛੇ ਵਾਲਾਂ ਦਾ। Then ਮੈਂ ਲਗਾਈ ਬਿੰਦੀ। ਐਂਡ ਜ਼ਰੂਰ ਦੱਸਿਓ ਤੁਹਾਨੂੰ ਮੇਰਾ ਕਿੱਦਾਂ ਲੱਗਾ ਮੇਕਅਪ। ਸੋ ਮੈਂ ਤਾਂ ਜਾਂਦੀ ਹਾਂ ਜੀ, ਬਾਏ ਬਾਏ, ਟੇਕ ਕੇਅਰ।